ਬੋਲ ਉਦਾਸੀਨ ਆਚਾਰੀਆ ਸ਼ਿਵ ਸਰੂਪ ਬਾਬਾ ਸ਼੍ਰੀ ਚੰਦਰ ਭਗਵਾਨ ਕੀ ਜੈ। ਅੱਜ ਅਸੀਂ ਨਾਨਕ ਚੱਕ ਦੀ ਧਰਤੀ ਦੇ ਉੱਪਰ ਜਿਸ ਸਥਾਨ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਵੱਡੇ ਸਾਹਿਬਜ਼ਾਦੇ ਬਾਬਾ ਸ਼੍ਰੀ ਚੰਦਰ ਭਗਵਾਨ ਜੀ ਨੇ ਲਗਾਤਾਰ 12 ਸਾਲ ਤਪੱਸਿਆ ਕੀਤੀ ਹੈ, ਇਹ ਉਹ ਇਤਿਹਾਸਕ ਜਗ੍ਹਾ ਹੈ ਜਿੱਥੇ ਜਹਾਂਗੀਰ ਬਾਦਸ਼ਾਹ ਵਰਗੇ ਆ ਕੇ ਝੁਕੇ। ਔਰ ਇਸ ਜਗ੍ਹਾ ਦੇ ਉੱਪਰ ਜੋ ਆਪਾਂ ਪਿੱਛੇ ਦੇਖ ਰਹੇ ਹਾਂ, ਵਿਸ਼ਾਲ ਬੋਹੜ ਦਾ ਦਰਖਤ ਹੈ। ਇਹ ਬਾਬਾ ਸ਼੍ਰੀ ਚੰਦਰ ਭਗਵਾਨ ਜੀ ਨੇ ਆਪਣੇ ਹੱਥੀਂ ਹੈ ਜਿਹੜਾ ਇਹ ਬੋਹੜ ਦਾ ਦਰਖਤ ਹੈ ਜਿਹੜਾ ਲਾਇਆ ਹੈਗਾ। ਇਹਦਾ ਇਤਿਹਾਸ ਜੋ ਇਤਿਹਾਸ ਦੇ ਵਿੱਚ ਲਿਖਦੇ ਹੈ, ਇੱਥੋਂ ਦੇ ਬਹੁਤ ਹੀ ਸਤਿਕਾਰਯੋਗ ਮਾਤਾ ਹਰੋਂ ਜੀ ਹੋਏ ਹੈ, ਜੋ ਬਾਬਾ ਸ਼੍ਰੀ ਚੰਦਰ ਭਗਵਾਨ ਜੀ ਦੇ ਇਸ ਸਥਾਨ ਤੇ ਧੂਣਾ ਸਾਹਿਬ ਦੀ ਸੇਵਾ ਔਰ ਇੱਥੋਂ ਦੀ ਸਾਫ਼ ਸਫਾਈ ਦੀ ਸੇਵਾ, ਬਾਬਾ ਜੀ ਨੂੰ ਦੋਨੋਂ ਟਾਈਮ ਦੁੱਧ ਦੀ ਸੇਵਾ ਮਾਤਾ ਹਰੋ ਜੀ ਦੀ ਡਿਊਟੀ ਸੀ। ਬਾਬਾ ਸ਼੍ਰੀ ਚੰਦਰ ਭਗਵਾਨ ਜੀ ਨੇ ਇੱਕ ਦਿਨ ਮੌਜ ਦੇ ਵਿੱਚ ਆ ਕੇ ਖੁਸ਼ ਹੋ ਕੇ ਕਿਹਾ ਮਾਤਾ ਹਰੋ ਨੂੰ ਕਿ ਮਾਤਾ ਹਰੀ ਭਰੀ ਰਹਿ। ਤੇ ਮਾਤਾ ਹਰੋ ਜੀ ਨੇ ਆਖਿਆ ਕਿ ਬਾਬਾ ਜੀ, ਮੈਂ ਵਿਧਵਾ, ਕਿ ਇਹ ਵਰ ਹੈ ਜਿਹੜਾ ਤੁਸੀਂ ਮੈਨੂੰ ਗਲਤ ਦਿੱਤਾ ਹੈ। ਤੇ ਬਾਬਾ ਸ਼੍ਰੀ ਚੰਦਰ ਭਗਵਾਨ ਜੀ ਨੇ ਕੋਲ ਪਈ ਬੋਹੜ ਦੀ ਲੱਕੜ ਨੂੰ ਧੂਣੇ ਦੇ ਵਿੱਚ ਗੱਡ ਕੇ ਆਖਿਆ ਕਿ ਠੀਕ ਹੈ, ਜੇ ਮਾਤਾ ਹਰੀ ਭਰੀ ਨਹੀਂ ਹੋ ਸਕਦੀ ਤਾਂ ਲੱਕੜ ਨੂੰ ਹੁਕਮ ਕੀਤਾ ਬਾਬਾ ਸ਼੍ਰੀ ਚੰਦਰ ਭਗਵਾਨ ਜੀ ਨੇ ਕਿ ਤੂੰ ਹਰੀ ਭਰੀ ਹੋ ਜਾ। ਸੋ ਆਪਾਂ ਜੋ ਆ ਬੋਹੜ ਦੇ ਦਰਖਤ ਦੇ ਸਾਹਮਣੇ ਖੜ੍ਹੇ ਆ, ਬੋਹੜ ਦੇ ਥੱਲੇ ਖੜ੍ਹੇ ਆ, ਇਹ ਬੋਹੜ ਉਹੀ ਬੋਹੜ ਹੈ ਜੋ ਮਾਤਾ ਹਰੋ ਨੂੰ ਵਰ ਦਿੰਦਿਆਂ ਹੋਇਆਂ ਬਾਬਾ ਸ਼੍ਰੀ ਚੰਦਰ ਭਗਵਾਨ ਜੀ ਨੇ ਆਪਣੇ ਹੱਥੀਂ ਲਾਇਆ। ਅੱਜ ਇਹ ਬਹੁਤ ਵਿਸ਼ਾਲ ਫੈਲਿਆ ਹੋਇਆ ਹੈ ਬਹੁਤ ਜਗ੍ਹਾ ਦੇ ਵਿੱਚ। ਸੋ ਆਪਾਂ ਇਸ ਸਥਾਨ ਦੇ ਉੱਤੇ ਅੱਜ ਦਰਸ਼ਨ ਕਰ ਰਹੇ ਹਾਂ। ਇੱਥੇ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਗੁਰੂਦੇਵ ਮਹਾਰਾਜ ਮਹੰਤ ਸ਼੍ਰੀ ਤਿਲਕਦਾਸ ਜੀ ਨਾਨਕ ਚੱਕ, ਉਹਨਾਂ ਵੱਲੋਂ ਸੇਵਾ ਨਿਭਾਈ ਜਾ ਰਹੀ ਹੈ। ਇਸ ਸਥਾਨ ਦੀ ਗੱਦੀ ਨਸ਼ੀਨ ਨੇ ਉਹ, ਉਹਨਾਂ ਵੱਲੋਂ ਬੜੇ ਸ਼ਰਧਾ ਦੇ ਨਾਲ ਇਸ ਸਥਾਨ ਦੇ ਉੱਪਰ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ ਔਰ ਬਾਬਾ ਸ਼੍ਰੀ ਚੰਦਰ ਭਗਵਾਨ ਜੀ ਦਾ ਪ੍ਰਕਾਸ਼ ਪੁਰਬ ਔਰ ਇੱਥੋਂ ਦੇ ਸੰਤ ਮਹਾਤਮਾ ਉਹਨਾਂ ਦੀ ਬਰਸੀ ਹੈ ਜਿਹੜੀ ਬਹੁਤ ਹੀ ਧੂਮ-ਧਾਮ ਦੇ ਨਾਲ ਇਹ ਤਿੰਨ ਪ੍ਰੋਗਰਾਮ ਸਾਲ ਦੇ ਵਿੱਚ ਮਨਾਏ ਜਾਂਦੇ ਹੈ। ਸਾਡੇ ਬਹੁਤ ਹੀ ਸਤਿਕਾਰਯੋਗ ਮਹਾਰਾਜ ਤਿਲਕਦਾਸ ਜੀ ਨਾਨਕ ਚੱਕ, ਉਹਨਾਂ ਵੱਲੋਂ ਲੋਕ ਭਲਾਈ ਦੇ ਬੜੇ ਕਾਰਜ ਇੱਥੇ ਕੀਤੇ ਜਾਂਦੇ ਹੈ, ਜਿੱਦਾਂ ਮੈਡੀਸਿਨ ਜੋ ਦਵਾਈਆਂ ਦੇ ਲੰਗਰ ਨੇ ਔਰ ਵੱਖ-ਵੱਖ ਕੈਂਪ ਅੱਖਾਂ ਦੀਆਂ ਬਿਮਾਰੀਆਂ ਦੇ, ਔਰ ਇਸੇ ਤਰ੍ਹਾਂ ਹੀ ਜਿਵੇਂ ਕਿਸੇ ਚੱਲ ਫਿਰ ਨਹੀਂ ਸਕਦਾ, ਉਹਨਾਂ ਨੂੰ ਵੀਲ ਚੇਅਰ ਬਹੁਤ ਜ਼ਿਆਦਾ ਇਸ ਸਥਾਨ ਦੇ ਉੱਤੋਂ ਲੋਕ ਭਲਾਈ ਦੇ ਕਾਰਜ ਨੇ ਜਿਹੜੇ ਬਹੁਤ ਜ਼ਿਆਦਾ ਕੀਤੇ ਜਾਂਦੇ ਆ, ਸਾਲ ਦੇ ਵਿੱਚ ਚੱਲਦੇ ਹੀ ਰਹਿੰਦੇ ਆ। ਸਾਡੇ ਬਹੁਤ ਹੀ ਸਤਿਕਾਰਯੋਗ ਮਹਾਰਾਜ ਤਿਲਕ ਦਾਸ ਜੀ ਬੜੇ ਪਿਆਰ ਵਾਲੇ ਸਤਿਕਾਰਯੋਗ ਨੇ, ਜੋ ਬੜੀ ਬੰਦਗੀ ਵਾਲੀ ਰੂਹ ਨੇ, ਜੋ ਹਰ ਇੱਕ ਨੂੰ ਇੱਥੇ ਆ ਕੇ, ਜੋ ਵੀ ਆ ਕੇ ਇੱਥੇ ਫਰਿਆਦ ਕਰਦਾ ਹੈ, ਉਹਨਾਂ ਦੀ ਫਰਿਆਦ ਬਾਬਾ ਜੀ ਦੇ ਚਰਨਾਂ 'ਚ ਲਾਉਂਦੇ ਹੈ ਔਰ ਬੜੇ ਪਿਆਰ ਔਰ ਸਤਿਕਾਰ ਦੇ ਨਾਲ ਮਿਲਦੇ ਹੈ। ਉਹਨਾਂ ਤੇ ਬਾਬਾ ਸ਼੍ਰੀ ਚੰਦਰ ਭਗਵਾਨ ਜੀ ਇਸੇ ਤਰ੍ਹਾਂ ਹੀ ਆਪਣੀ ਕਿਰਪਾ ਬਣਾਈ ਰੱਖਣ। ਬੋਲ ਉਦਾਸੀਨ ਆਚਾਰੀਆ ਸ਼ਿਵ ਸਰੂਪ ਬਾਬਾ ਸ਼੍ਰੀ ਚੰਦਰ ਭਗਵਾਨ ਕੀ ਜੈ।